Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਦੇ ਵਿੱਚ ਓਂਟਾਰੀਓ ਅਤੇ ਵੈਨਕੂਵਰ ਵਰਗੇ ਸ਼ਹਿਰਾਂ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਪੰਜਾਬੀ ਭਾਰਤੀ ਵਸਦੇ ਹਨ ਅਤੇ ਪਿਛਲੇ ਕੁਝ ਸਮੇਂ ਤੋਂ ਪੰਜਾਬੀਆਂ ਦਾ ਰੁਝਾਨ ਜਿਹੜਾ ਹੈ ਉਹ ਕੈਲਗਰੀ ਅਤੇ ਅਲਬਰਟਾ ਸੂਬੇ ਦੇ ਵਿੱਚ ਮੂਵਿੰਗ ਹੋਣ ਦਾ ਕਾਫੀ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਹੈ, ਕਿਉਂਕਿ ਓਂਟਾਰੀਓ ਅਤੇ ਵੈਨਕੂਵਰ ਦੇ ਵਿੱਚ ਲਗਾਤਾਰ ਘਰਾਂ ਦੀਆਂ ਕੀਮਤਾਂ ਅਤੇ ਰੈਂਟ ਜਿਹੜੇ ਆ ਉਹ ਭਾਰੀ ਵਾਧਾ ਇਹਨਾਂ ਦੇ ਵਿੱਚ ਹੋ ਰਿਹਾ ਹੈ, ਜਿਸ ਤੋਂ ਬਾਅਦ ਕਿ ਪੰਜਾਬੀਆਂ ਦੇ ਵੱਲੋਂ ਓਂਟਾਰੀਓ ਅਤੇ ਵੈਨਕੂਵਰ ਵਰਗੇ ਸ਼ਹਿਰਾਂ ਦੇ ਵਿੱਚ ਮਹਿੰਗੇ ਘਰ ਲੈਣ ਦੀ ਬਜਾਏ ਅਲਬਰਟਾ ਦੇ ਸੂਬੇ ਦੇ ਵਿੱਚ ਜਾ ਕੇ ਕੈਲਗਰੀ ਵਰਗੇ ਸ਼ਹਿਰਾਂ ਦੇ ਵਿੱਚ ਘਰ ਲਏ ਜਾ ਰਹੇ ਹਨ। ਸੋ ਲਗਾਤਾਰ ਪੰਜਾਬੀਆਂ ਦੇ ਵੱਲੋਂ ਮੂਵਿੰਗ ਕੀਤੀ ਜਾ ਰਹੀ ਹੈ ਤੇ ਹੁਣ ਕੈਨੇਡਾ ਦੇ ਅਲਬਰਟਾ ਸੂਬੇ ਦੇ ਵੱਲੋਂ ਪੰਜਾਬੀਆਂ ਦੇ ਲਈ ਇੱਕ ਹੋਰ ਵੱਡਾ ਤੋਹਫਾ ਜਿਹੜਾ ਹੈ ਉਹ ਦੇ ਦਿੱਤਾ ਗਿਆ ਹੈ। ਜੀ ਹਾਂ, ਹੁਣ ਜਿਹੜੇ ਵੀ ਪੰਜਾਬੀ ਭਾਰਤੀ ਸਕਿੱਲ ਵਰਕਰ ਦੇ ਨਾਲ ਰਿਲੇਟਡ ਕੰਮ ਕਰ ਰਹੇ ਹਨ, ਜੇਕਰ ਉਹ ਅਲਬਰਟਾ ਸੂਬੇ ਦੇ ਵਿੱਚ ਮੂਵ ਹੁੰਦੇ ਹਨ ਤੇ ਉਹਨਾਂ ਨੂੰ ਜਿਹੜਾ ਹੈ ਉਹ ਸਾਲਾਨਾ $5000 ਦਿੱਤਾ ਜਾਵੇਗਾ। ਜੀ ਹਾਂ, ਸਾਲਾਨਾ $5000 ਜਿਹੜਾ ਹੈ ਉਹਨਾਂ ਨੂੰ ਟੈਕਸ ਰਿਬੇਟ ਦਿੱਤੀ ਜਾਵੇਗੀ, ਜਿਸ ਦੇ ਕਾਰਨ ਉਹਨਾਂ ਦਾ ਕਾਫੀ ਜ਼ਿਆਦਾ ਜਿਹੜਾ ਫਾਇਦਾ ਹੋਵੇਗਾ। ਸੋ ਕੈਨੇਡਾ ਦੇ ਵਿੱਚ ਹੁਣ ਜਿਹੜੇ ਵੀ ਪੰਜਾਬੀ ਭਾਰਤੀ ਅਲਬਰਟਾ ਸੂਬੇ ਦੇ ਵਿੱਚ ਮੂਵ ਹੋਣ ਦੀ ਸੋਚ ਰਹੇ ਹਨ, ਕਿਉਂਕਿ ਉਹਨਾਂ ਦੇ ਲਈ Alberta is calling moving bonus program ਜਿਹੜਾ ਹੈ ਅਲਬਰਟਾ ਸੂਬੇ ਦੇ ਵੱਲੋਂ ਲਾਂਚ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ $5000 ਉਹਨਾਂ ਨੂੰ ਬੋਨਸ ਦਿੱਤਾ ਜਾਵੇਗਾ। ਸੋ ਕੈਨੇਡਾ ਤੋਂ ਹੁਣ ਜਿਹੜੇ ਵੀ ਪੰਜਾਬੀ ਭਾਰਤੀ ਓਂਟਾਰੀਓ ਜਾਂ ਫਿਰ ਵੈਨਕੂਵਰ ਤੋਂ ਅਲਬਰਟਾ ਸੂਬੇ ਦੇ ਵਿੱਚ ਮੂਵ ਹੋਣਾ ਚਾਹੁੰਦੇ ਆ, ਉਹ ਇਸ ਦਾ ਵੱਡਾ ਫਾਇਦਾ ਉਠਾ ਸਕਦੇ ਹਨ ਤੇ ਉਹ ਵੀ 5000 ਜਿਹੜੇ ਆ ਬੋਨਸ ਦੇ ਤੌਰ ਦੇ ਉੱਤੇ ਡਾਲਰ ਲੈ ਸਕਦੇ ਹਨ। ਸੋ ਸਕਿੱਲ ਵਰਕਰਾਂ ਦੇ ਨਾਲ ਰਿਲੇਟਡ ਵਿਅਕਤੀਆਂ ਦੇ ਲਈ ਹੀ ਇਹ ਜਿਹੜੀ ਰਾਹਤ ਦਿੱਤੀ ਗਈ ਹੈ। ਸੋ ਖੂਬ ਪੰਜਾਬੀ ਜਿਹੜੇ ਤੁਹਾਨੂੰ ਦੱਸ ਦਈਏ ਕਿ ਹੁਣ ਕੈਲਗਰੀ ਦੇ ਵਿੱਚ ਵੀ ਵਸਦੇ ਜਾ ਰਹੇ ਹਨ, ਜਿਨ੍ਹਾਂ ਨੂੰ ਕਿ ਹੁਣੇ ਆਉਣ ਵਾਲੇ ਸਮੇਂ ਦੇ ਦੌਰਾਨ ਵੱਡਾ ਫਾਇਦਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ 1 ਮਈ ਤੋਂ ਜਿਹੜਾ ਆ ਇਹ ਪ੍ਰੋਗਰਾਮ ਹੁਣ ਲਾਂਚ ਹੋ ਜਾਵੇਗਾ, ਜਿਸ ਤੋਂ ਬਾਅਦ 1 ਮਈ ਤੋਂ ਬਾਅਦ ਪੰਜਾਬੀ ਇਸ ਦਾ ਫਾਇਦਾ ਉਠਾ ਸਕਦੇ ਹਨ ਤੇ $5000 ਲੈ ਸਕਦੇ ਹਨ।